ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਤੇ YouTube channel Kudrat dairy farm Bhagta ਤੇ। ਲਓ ਵੀ ਸੱਜਣੋ, ਜਿਹੜੀ ਅੱਜ ਦੀ ਵੀਡੀਓ ਆਪਾਂ ਲੈ ਕੇ ਆਏ ਆ, ਅੱਜ ਦੀ ਵੀਡੀਓ ਹੈਗੀ ਆ ਬੌਬੀ ਡੇਅਰੀ ਫਾਰਮ। ਬੌਬੀ ਡੇਅਰੀ ਫਾਰਮ, ਪਿੰਡ ਰਵਾਲ, ਤਹਿਸੀਲ ਪੈਂਦੀ ਆ ਬਾਈ ਨੂੰ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ। ਬਾਈ ਕੋਲੇ ਅੱਜ ਆਪਾਂ ਤੀਜੀ ਵੀਡੀਓ ਬਾਈ ਦੀ ਬਣਾਉਣ ਪਹੁੰਚੇ ਆ ਤੇ ਬਹੁਤ ਚੰਗਾ ਬਾਈ ਦਾ ਰਿਸਪੌਂਸ ਵੀ ਬਾਈ ਨੂੰ ਵਧੀਆ ਰਿਹਾ। ਤੇ ਬਾਈ ਕੋਲੇ ਜਿਹੜੇ ਨਗ ਹੁੰਦੇ ਆ, ਵੱਛੀਆਂ ਪੂਰੀਆਂ ਟੌਪ ਦੀਆਂ ਹੁੰਦੀਆਂ। ਤੇ ਜਿਹੜੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਨਗ ਵਿਖਾਉਣੇ ਆ, ਬਹੁਤ ਚੰਗੀਆਂ ਵੱਛੀਆਂ, ਖੀਰੀਆਂ ਤੇ ਦੋ ਦੰਦ ਵੱਛੀਆਂ। ਬਾਕੀ ਆਪਾਂ ਡਿਟੇਲ ਬਾਈ ਤੋਂ ਲਵਾਂਗੇ। ਜਿਹੜੇ ਭਰਾ ਆਪਣੇ ਚੈਨਲ ਤੇ ਨਵੇਂ ਜੁੜੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਕਰ ਦਿਓ। ਤੇ ਜਿਹੜੇ ਭਰਾ ਨੇ ਆਪਣੇ ਤੋਂ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ 62807 79197। ਤੇ ਕਿਰਪਾ ਕਰਕੇ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਕਿ ਤੁਹਾਡੇ ਕੋਲ ਨਵੀਂ ਤੋਂ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਬਾਕੀ ਆਪਾਂ ਬੌਬੀ ਦੇ ਨਾਲ ਤੁਹਾਡੀ ਗੱਲਬਾਤ ਕਰਾਉਂਦੇ ਆ, ਲੈਂਦੇ ਆ ਡਿਟੇਲ ਕੀ ਹਿਸਾਬ ਕਿਤਾਬ ਆ ਬਾਈ ਦਾ ਵੱਛੀਆਂ ਦਾ। ਹੋਰ ਬਾਈ, ਸਤਿ ਸ੍ਰੀ ਅਕਾਲ ਬੌਬੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਠੀਕ ਆ ਬਾਈ? ਇੱਧਰਲੀ ਸਾਈਡ ਹੋ ਜਾ ਵੀਰੇ।
ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਤੇ ਬਾਈ ਆਪਣਾ ਐਡਰੈਸ ਕਨਫਰਮ ਕਰੀਂ ਕਰਾਂ ਦੀ।
ਐਡਰੈਸ ਆਪਣਾ ਪਿੰਡ ਹੈਗਾ ਰਵਾਲ, ਤਹਿਸੀਲ ਆਪਣੀ ਸੁਲਤਾਨਪੁਰ ਲੋਧੀ, ਜ਼ਿਲ੍ਹਾ ਕਪੂਰਥਲਾ।
ਹਾਂਜੀ, ਜ਼ਿਲ੍ਹਾ ਕਪੂਰਥਲਾ।
ਹਾਂਜੀ।
ਤੇ ਨੰਬਰ ਬੋਲ ਦਿਆ ਤਾਂ ਬਾਈ।
97790 28671।
ਹਾਂਜੀ, ਠੀਕ ਹੈ। ਤੇ ਬਾਈ ਅੱਜ ਆਪਾਂ ਤੇਰੀ ਤੀਜੀ ਵੀਡੀਓ ਬਣਾਉਣ ਪਹੁੰਚੇ ਆ ਤੇ ਪਹਿਲੀਆਂ ਦੋਨੇ ਵੀਡੀਓ ਦੇ ਵਿੱਚ ਵਧੀਆ ਰਿਹਾ ਰਿਸਪੌਂਸ?
ਹਾਂਜੀ ਹਾਂਜੀ। ਬਹੁਤ ਵਧੀਆ ਭਾਜੀ, ਦੂਜੇ ਫੋਨ ਤੇ ਵਿਕਦੀਆਂ ਰਹੀਆਂ। ਹਾਂਜੀ, ਬਹੁਤ ਵਧੀਆ ਭਾਜੀ।
ਠੀਕ ਹੈ, ਵਧੀਆ ਫੋਨ ਫਾਨ ਆਏ। ਠੀਕ ਆ ਵੀਰੇ।
ਹਾਂਜੀ।
ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਕਿੰਨੇ ਨਗ ਵਿਖਾਉਣੇ ਬੋਬੀ?
ਅੱਜ ਵੀਰੇ ਪੰਜ ਵੱਛੀਆਂ ਖੀਰੀਆਂ, ਇੱਕ ਦੋ ਦੰਦ ਆ ਜੀ।
ਠੀਕ ਹੈ, ਪੰਜ ਹੈਗੀਆਂ ਖੀਰੀਆਂ ਤੇ ਦੋ ਹੈਗੀਆਂ ਦੋ ਦੰਦ, ਇੱਕ ਦੋ ਦੰਦ।
ਹਾਂਜੀ। ਇੱਕ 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 ਦੋ ਦੰਦ।
ਠੀਕ ਹੈ, ਛੇ ਨਗ ਆਪਣੇ ਕੋਲੇ ਕੁੱਲ।
ਹਾਂਜੀ, ਛੇ, ਹਾਂਜੀ।
ਲਓ ਵੀ ਮਿੱਤਰੋ, ਬਾਈ ਕੋਲੇ ਹੈਗੇ ਛੇ ਨਗ ਅੱਜ ਤੇ ਇੱਕ ਹੈਗੀ ਵੱਛੀ ਦੋ ਦੰਦ, ਫਾਰਮ ਵਾਲੀ ਵੱਛੀ ਹੈ ਵੱਡੀ, ਬਹੁਤ ਵੱਡੇ ਕੱਦ ਕਾਠ ਦੀ ਹੈ, ਢਾਂਚਾ ਬਹੁਤ ਸੋਹਣਾ।
ਪੂਰਾ ਕੱਦ ਕਾਠ ਵਾਲੀ ਆ।
ਬਾਕੀ ਆਪਾਂ ਲੈਂਦੇ ਡਿਟੇਲ, ਪਹਿਲੇ ਨੰਬਰ ਤੋਂ ਕਰ ਲਈਏ ਸ਼ੁਰੂ। ਬਾਈ ਬੋਬੀ, ਬਹੁਤ ਸੋਹਣੀ ਵੱਛੀ ਖੜੀ ਹੈ, ਕੀ ਡਿਟੇਲ ਹੈ ਜੀ?
ਹਾਂਜੀ। ਖੀਰੀ ਵੱਛੀ ਆ ਜੀ।
ਖੀਰੀ ਵੱਛੀ ਹੈ, ਕੋਈ ਸੀਮਨ ਡਿਟੇਲ ਹੈ ਕੋਈ ਵੀ ਕਿਹੜੇ ਸੀਮਨ ਦੀ ਹੈ?
ਹਾਂਜੀ, ਥਣ ਚਾਰ ਹੀ ਆ। ਨਹੀਂ ਜੀ ਨਹੀਂ, ਆਪਾਂ ਝੂਠ ਮਾਰ ਕੇ ਨਹੀਂ ਵੇਚਣੀ।
ਠੀਕ ਹੈ, ਕੋਈ ਮਦਰ ਰਿਕਾਰਡ?
ਹਾਂਜੀ। ਨਹੀਂ ਜੀ, ਆਪਾਂ ਨੂੰ ਨਹੀਂ ਪਤਾ ਹੈਗਾ, ਆਪਣੀ ਵੀ ਖਰੀਦੀ ਹੋਈ ਆ।
ਲਓ ਵੀ ਮਿੱਤਰੋ, ਪਹਿਲੀ ਗੱਲ ਆਪਾਂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਦੇਖ ਹੀ ਲਿਆ ਤੇ ਸੁਣ ਲਿਆ ਵੀ ਬਾਈ ਨੂੰ ਆਪਾਂ ਪੁੱਛਿਆ ਵੀ ਕਿਹੜੇ ਸੀਮਨ ਦੀ ਇਹ, ਤੇ ਨਹੀਂ ਤਾਂ ਇਸ ਤਰ੍ਹਾਂ ਦੀਆਂ
ਹਾਂ। ਬੱਚੀ ਆਪ ਹੀ ਦੱਸਦੀ ਆ ਜੀ।
ਵੱਛੀਆਂ ਆਪਾਂ ਫੋਨ ਦੇ ਉੱਤੇ ਮਿੱਤਰੋ ਵੇਹਨੇ ਆ ਵੀ ਕੋਈ ਬਰੂਡ ਦੀ ਕਹਿੰਦਾ ਤੇ ਕੋਈ ਕਹਿੰਦਾ ABS ਦੇ ਫਲਾਨੇ ਦੀ ਹੈ, ਧੌਂਕੇ ਦੀ ਆ, ਚੰਗੇ ਬੁਲਾਂ ਦੇ ਜਾਣੀ ਕਿ ਨਾਮ ਲੈਂਦਾ। ਤੇ ਪਰ ਬਾਈ ਨੇ ਸੱਚ ਬੋਲਿਆ, ਬਾਈ ਕਹਿੰਦਾ ਆਪਣਾ ਹੈਗਾ ਸੇਲ ਪਰਚੇਜ ਦਾ ਕੰਮ, ਬੰਦਾ ਆਪਦੀ ਸਮਝ ਨਾਲ ਜਾਵੇ ਤੇ ਬਾਕੀ ਜਿਹੜੇ ਜਾਨਵਰ ਆ ਉਹ ਆਪਦੇ ਮੂੰਹੋਂ ਬੋਲਣਗੇ, ਆਪਾਂ ਨਹੀਂ ਬਾਈ ਕਹਿੰਦਾ ਵੀ ਦੱਸਣਾ ਕਿਹੜੇ ਸੀਮਨ ਦੀ ਹੈ ਕੀ ਨਹੀਂ।
ਬੱਚੀ ਦੱਸੂਗੀ ਭਾਜੀ, ਬੱਚੀ ਐ ਕੱਦ ਵਜਨ ਵਾਲੀ ਬਹੁਤ।
ਲਓ ਵੀ ਮਿੱਤਰੋ, ਕਰੋ ਚੈੱਕ, ਪਹਿਲੇ ਨੰਬਰ ਤੇ ਵੱਛੀ ਪੂਰੀ ਟੌਪ ਦੀ ਖੀਰੀ ਵੱਛੀ ਹੈ ਤੇ ਕੱਦ ਕਾਠ ਤੇ ਵੱਛੀ ਦਾ ਵਜਨ ਵਜੂਦ ਕਿਆ ਬਾਤਾਂ ਹੀ ਆ। ਦੇਖੋ ਜੀ, ਸਹੀ ਗੱਲ ਆ ਮਿੱਤਰੋ।
ਕਹਿਣ ਨੂੰ ਭਾਜੀ ਇਹਨੂੰ ਜਿਹੜੇ ਮਰਜ਼ੀ ਟੀਕੇ ਦੀ ਕਹਿ ਦੋ, ਪਰ ਆਪਾਂ ਝੂਠ ਮਾਰ ਕੇ ਨਹੀਂ ਵੇਚਣੀ।
ਦੇਖੋ ਜੀ ਫੇਸ ਕੁਆਲਿਟੀ ਦੇਖੋ ਜੀ, ਬਹੁਤ ਸੋਹਣੀ ਫੇਸ ਕੁਆਲਿਟੀ ਆ ਤੇ ਚਾਰ ਹੀ ਥਣ ਆ, ਫੋੜ ਸੰਗ ਭੋਰਾ ਨਹੀਂ।
ਬੱਚੀ ਦੱਸੂਗੀ ਜੀ ਆਪ।
ਫੇਸ ਕੁਆਲਿਟੀ ਕਰੋ ਚੈੱਕ, ਕੱਦ ਕਾਠ ਹੈ ਜਿਹੜਾ ਵੱਛੀ ਦਾ ਬਹੁਤ ਸੋਹਣਾ।
ਦੇਖੋ ਜੀ।
ਇੱਧਰ ਲਈ ਬਾਊ ਵੀ,
ਇਹਦਾ। ਹਾਂਜੀ।
ਢਾਂਚਾ ਚੈੱਕ ਕਰ ਲਓ।
ਹਾਂ, ਢਾਂਚਾ ਕਰੋ ਚੈੱਕ। ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ।
ਐ ਲੱਤਾਂ ਲੁੱਤਾਂ ਪੈਰਾਂ ਦੀ।
ਇਹਦੀ ਉਮਰ ਕਿੰਨੀ ਆ ਬੋਬੀ?
ਉਮਰ ਹੈ 11 ਮਹੀਨਿਆਂ ਦੀ ਹੈ ਜੀ।
11 ਮਹੀਨੇ ਦੀ ਇਹ ਖੀਰੀ ਵੱਛੀ ਹੈ ਤੇ ਰੰਗ ਪ੍ਰਿੰਟ ਹੈ ਜਿਹੜਾ ਵੱਛੀ ਦਾ ਬਾਕਮਾਲ ਹੈ। ਫੇਸ ਕੁਆਲਿਟੀ ਕਰੋ ਚੈੱਕ। ਬਾਕੀ ਜਿਹੜਾ ਵੱਛੀ ਦਾ ਪੈਠ ਪੁੜੇ ਦੀ ਬਣਾਵਟ ਆ, ਕਿਆ ਬਾਤਾਂ ਹੀ ਆ।
ਲੈਗ ਸਕੋਰ ਚੈੱਕ ਕਰ ਲਓ, ਆਹ ਚੀਜ਼ ਦੇਖ ਲਓ ਪੈਟ ਪੜਾ।
ਤੇ ਲੈਗ ਸਕੋਰ ਆ ਜਿਹੜਾ ਵੱਛੀ ਦਾ, ਪੂਰੀ ਸਟੇਟ ਆ, ਕੋਈ ਟੂਈ ਨਹੀਂ ਚੱਕਦੀ, ਉੱਪਰੋਂ ਵੀ ਸਟੇਟ ਆ।
ਥਣ ਵੀ ਚਾਰ ਹੀ ਆ ਜੀ। ਦੇਖੋ ਜੀ, ਦੇਖੋ ਫੜਨੇ ਖੋਲ
ਫੇਸ ਕੁਆਲਿਟੀ ਦੇਖੋ ਜੀ, ਬੂਥੀ ਬਾਥੀ ਜਿਹੜੀ ਆ, ਕਿਆ ਬਾਤਾਂ ਹੀ ਆ, ਬਹੁਤ ਸੋਹਣੀ ਵੱਛੀ ਆ।
ਦੰਦ ਵੀ ਦਿਖਾ ਦਿੰਦੇ ਆਪਾਂ ਜੀ।
ਲਿਆ ਬਾਈ, ਬਿਲਕੁਲ ਸੀਮਨ ਦੇ ਕਾਬਲ ਆ, ਕੱਚੀ ਖੀਰੀ ਆ ਬਾਈ ਕਹਿੰਦਾ।
ਇਹ ਕੱਚੀ ਖੀਰੀ ਹੈ ਜੀ।
ਲਓ ਵੀ ਮਿੱਤਰੋ, ਦੰਦ ਕਰੋ ਚੈੱਕ। ਠੀਕ ਆ ਬਾਈ, ਲਿਆ।
ਠੀਕ ਹੈ ਜੀ।
ਪਹਿਲੇ ਨੰਬਰ ਤੇ ਆਪਾਂ ਵੱਛੀ ਵਿਖਾਈ ਆ, ਬਹੁਤ ਸੋਹਣੀ ਚੰਗੇ ਕੱਦ ਕਾਠ ਵਾਲੀ ਆ ਤੇ ਰੰਗ ਪ੍ਰਿੰਟ ਆ ਜਿਹੜਾ ਵੱਛੀ ਦਾ, ਕਿਆ ਬਾਤਾਂ ਹੀ ਆ।
ਆਹ ਥਣ ਦਿਖਾ ਦੇ ਬਾਈ।
ਥਣ ਆਪਾਂ ਕਰਾ ਦਿੰਦੇ ਚੈੱਕ, ਬੰਨ ਲਾ ਬਾਈ।
ਬੰਦ।
ਜਿਹੜਾ ਢਾਂਚਾ ਵੱਛੀ ਦਾ ਬਹੁਤ ਸੋਹਣਾ ਤੇ ਥੱਲਿਓਂ ਕਰੋ ਚੈੱਕ ਝੋਲੀ ਮਿੱਤਰੋ, ਐ ਗੱਭਣ ਵਾਲੀ ਝੋਲੀ ਇਹਦੇ, ਚਾਰ ਹੀ ਥਣ, ਫੋੜ ਸੰਗ ਭੋਰਾ ਨਹੀਂ ਤੇ ਪੂਰੀ ਬਿੱਥੀ ਦੇ ਥਣ ਲੱਗੇ ਹਨਾ।
ਦੇਖੋ ਥਣ, ਐ ਚਾਰ ਹੀ ਥਣ ਆ ਜੀ, ਗੁਲਾਬੀ ਥਣ। ਐ ਲੈਗ ਸਕੋਰ ਦੇਖ ਲਓ ਜੀ।
ਲੈਗ ਸਕੋਰ ਤੇ ਮਗਰੋਂ ਪਿੱਠ ਪੁੜਾਂ ਦੀ ਬਣਾਵਟ ਆ, ਬਹੁਤ ਸੋਹਣੀ ਚੰਗੀ ਗਾਂ ਤਿਆਰ ਹੋਊਗੀ ਹਨਾ ਬਾਈ।
ਹਾਂਜੀ ਹਾਂਜੀ।
ਤੇ ਬਾਈ ਜਿਹੜਾ ਫਿਰ ਇਹਨਾਂ ਦੇ ਰੇਟ ਆ, ਆਪਾਂ ਡਿਮਾਂਡ ਆ ਦੱਸ ਹੀ ਦੇਣੀ ਆ।
ਆਪਾਂ ਇਕੱਠੀਆਂ ਦੇ ਕਰ ਦਈਏ ਜੀ, ਇਕੱਠੀਆਂ ਦੇ ਕਰ ਹਾਂਜੀ।
ਹਾਂਜੀ, ਇਕੱਠਿਆਂ ਦੇ ਕਰ ਦਿਆਂਗੇ। ਠੀਕ ਹੈ, ਲਿਆ ਫਿਰ 2 ਨੰਬਰ ਤੇ ਜਿਹੜੀ ਵੱਛੀ ਬਾਈ, ਇਹਦੀ ਦੱਸ ਉਮਰ ਕਿੰਨੀ ਆ?
ਇਹਦੀ ਉਮਰ ਵੀ ਇਹਦੀ ਹੈਗੀ ਆ ਜੀ 9 ਮਹੀਨੇ ਉਮਰ ਆ।
9 ਮਹੀਨੇ। ਠੀਕ ਹੈ ਜੀ, ਖੀਰ ਕੋਈ ਇਹ ਹੈ ਵੱਛੀ।
ਹਾਂਜੀ, ਖੀਰੀ ਬੱਚੀ ਆ ਜੀ।
ਲਓ ਵੀ ਮਿੱਤਰੋ, ਇੱਥੇ ਖੜ ਕੇ ਨਾ ਫੇਸ ਕੁਆਲਿਟੀ ਕਰਾ ਦੀ ਚੈੱਕ ਕਰਾਈ ਇਹਦੇ।
ਲਓ ਜੀ, ਇੱਕ ਵਾਰੀ ਆਪਾਂ ਦੱਸ ਕੇ ਦੇਣੀ ਹੈ, ਇਹਦੇ ਨਾ ਰੱਸੀ ਖੁੱਭ ਗਈ ਸੀਗੀ ਫੇਸ ਤੇ।
ਠੀਕ ਹੈ, ਨੱਕ ਤੇ ਰੱਸੀ ਖੁੱਭੀ ਹੋਈ ਆ ਮਿੱਤਰੋ ਥੋੜੀ ਜੀ, ਪਰ ਵੱਛੀ ਦਾ ਜਿਹੜਾ ਰੰਗ ਪ੍ਰਿੰਟ ਆ ਬਾਕਮਾਲ ਹੈ, ਕੱਦ ਕਾਠੀ ਬਹੁਤ ਸੋਹਣਾ ਤੇ ਠੀਕ ਹੈ, ਇਹਦੇ ਟੀਕਾ ਲੱਗ ਚੁੱਕਿਆ।
ਹਾਂਜੀ, ਤੇ ਇਹਨੇ ਉਹ ਛਿੱਲ ਲਿਆ ਸੀਗਾ, ਸੁੱਕ ਗਿਆ ਸੀ। ਹਾਂਜੀ, ਇਹਦਾ ਆਪਾਂ ਟੀਕਾ ਲਵਾਤਾ ਹੈ। ਹਾਂਜੀ ਹਾਂਜੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਸੀਮਨ ਇਹਦੇ ਲੱਗ ਗਿਆ ਤੇ ਅੱਛਾ ਵੀ ਜ਼ਖਮ ਦਾ ਟੀਕਾ ਲੱਗਿਆ।
ਉਹਦਾ ਲੱਗਾ ਜੀ ਜ਼ਖਮ ਤਾਂ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਸੌਰੀ, ਜ਼ਖਮ ਦਾ ਟੀਕਾ ਬਾਈ ਕਹਿੰਦਾ ਜਿਹੜਾ ਨੱਕ ਦੇ ਉੱਤੇ ਥੋੜਾ ਦੀਂਦਾ ਨਾ, ਉਹਦਾ ਬਾਈ ਕਹਿੰਦਾ ਵੀ ਆਪਾਂ ਧੁਣਕਵਾ ਦਾ ਟੀਕਾ ਲਵਾਤਾ।
ਬਾਕੀ ਢਾਂਚਾ ਢੁੰਚਾ ਦਿਖਾ ਲਓ।
ਤੇ ਜਿਹੜੀ ਵੱਛੀ ਦਾ ਰੰਗ ਪ੍ਰਿੰਟ ਆ ਬਾਕਮਾਲ ਆ, ਕੱਦ ਕਾਠੀ ਬਹੁਤ ਸੋਹਣੀ ਆ, ਲੈਗ ਸਕੋਰ ਕਰੋ ਚੈੱਕ, ਬਿਲਕੁਲ ਸਟੇਟ ਆ।
ਮੱਛੀ ਦਾ ਪੈਟ ਪੁੜਾ ਦਿਖਾ ਲਓ, ਐ ਚੌੜੀ ਢਾਂਚੇ ਦੀ ਆ।
ਸਹੀ ਗੱਲ ਆ, ਲਿਆ ਬਾਈ ਛਾਵੇਂ ਲਿਆ।
ਹਾਂਜੀ, ਦੰਦੋਂ ਪਿਓਰ ਖੀਰੀ ਹੈ ਜੀ।
ਦੰਦੋਂ ਪਿਓਰ ਖੀਰੀ ਹੈ ਤੇ ਕੱਦ ਕਾਠ ਹੈ ਜਿਹੜਾ ਵੱਛੀ ਦਾ ਉਹ ਵੀ ਐਨ ਇੱਕੋ ਜਿਹੀਆਂ ਵੱਛੀਆਂ, ਕੋਈ ਵੱਡੀ ਨਹੀਂ ਕੋਈ ਛੋਟੀ ਨਹੀਂ, ਸਾਰਿਆਂ ਦੇ ਢਾਂਚੇ ਇੱਕੋ ਜਿਹੇ।
ਦੇ ਲਓ।
ਲਿਆ ਬਾਈ, ਜਮਾ ਓਕੇ ਆ ਬਾਈ, ਖੀਰੀ ਆ, ਬਿਲਕੁਲ ਕੱਚੀ ਖੀਰੀ ਆ।
ਠੀਕ ਹੈ ਜੀ। ਹਾਂਜੀ,
ਦੇਖੋ ਜੀ, ਕਲਰ ਕੁਲਰ ਕਰੋ, ਚਮਕ ਦਮਕ ਕਰੋ ਚੈੱਕ। ਵਜਨ ਵਜੂਦ ਆ ਜਿਹੜਾ ਵੱਛੀ ਦਾ, ਕੋਈ ਲਿੱਸੀ ਨਹੀਂ ਲਾਮੀ ਨਹੀਂ।
ਥਣ ਵੀ ਦਿਖਾ ਲਓ, ਥਣ ਵੀ ਦਿਖਾ ਲਓ, ਥਣ ਵੀ ਚਾਰ ਹੀ ਦੇਖੀ ਪੈਰ।
ਕਰਾ ਦੇ ਚਾਰ ਹੀ ਥਣ, ਫੋੜ ਸ਼ੰਕ ਭੋਰਾ ਨਹੀਂ ਬਾਈ। ਠੀਕ ਹੈ, ਠੀਕ ਹੈ ਜੀ।
ਠੀਕ ਹੈ ਜੀ।
ਕੱਦ ਕਾਠ ਬਹੁਤ ਸੋਹਣਾ ਵੱਛੀ ਦਾ, ਬੰਨ੍ਹ ਦੇ ਬਾਈ। ਕੋਈ ਐ ਲਿੱਸੀ ਲਾਮੀ ਨਹੀਂ, ਕੋਈ ਹੰਬੀਆਂ ਹੀ ਨਹੀਂ, ਸਾਰੀਆਂ ਵੱਛੀਆਂ ਨਿੱਗਰ ਵਜੂਦ ਤੇ ਜ਼ੋਰ ਵਾਲੀਆਂ, ਜਾਨ ਵਾਲੀਆਂ, ਲਹੂ ਪਾਣੀ ਵਾਲੀਆਂ ਵੱਛੀਆਂ, ਕੋਈ ਲਿੱਸੀ ਲਾਮੀ ਨਹੀਂ।
ਪਤਾ ਕਿੱਦਾਂ ਉਹਦਾ ਆਪਾਂ ਤਾਂ ਦੱਸਿਆ, ਅਗਲਾ ਜਾ ਕੇ ਭਾਜੀ ਕਹਿ ਦਿੰਦਾ ਆ ਵੀ ਇਹਦੇ ਜ਼ਖਮ ਸੀ, ਤੁਸੀਂ ਦੱਸਿਆ ਨਹੀਂ, ਪਰ ਉਹਦਾ ਕੋਈ ਵੱਟਾ ਨਹੀਂ ਇਹਦਾ।
ਸਹੀ ਗੱਲ ਆ, ਸਹੀ ਗੱਲ। ਕੋਈ ਦੂਰੋਂ ਨੇੜੋਂ ਭਰਾ ਆਉਂਦਾ ਤੇ ਦੱਸਿਆ ਚੰਗਾ, ਵੈਸੇ ਕੋਈ ਦੱਸਦਾ ਨਹੀਂ ਬਾਈ, ਇਹ ਮਾਮੂਲੀ ਜੀ ਗੱਲ ਹੈ, ਕੋਈ ਜ਼ਖਮ ਚਲੋ ਨੱਕ ਤੇ ਰੱਸਾ ਖੁੱਭੀ ਜਾਂਦਾ।
ਹਾਂਜੀ ਹਾਂਜੀ, ਚੰਗਾ। ਹਾਂਜੀ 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 ਹਾਂਜੀ।
ਤੇ ਜਿਹੜੀ 3 ਨੰਬਰ ਤੇ ਵੱਛੀ ਹੈ ਬਾਈ, ਬਹੁਤ ਸੋਹਣੀ ਇਹ ਵੀ ਖੀਰੀ ਹੈ।
ਇਹ ਵੀ ਖੀਰੀ ਹੈ ਜੀ, ਤੋਰ ਕੇ ਦਿਖਾ। ਹਾਂਜੀ ਹਾਂਜੀ।
ਕਿੰਨੀ ਉਮਰ ਹੈ ਵੀਰੇ?
ਇਹਦੀ ਉਮਰ ਵੀ 10 ਕੁ ਮਹੀਨੇ ਆ ਜੀ।
10 ਮਹੀਨੇ ਉਮਰ ਹੈ ਤੇ ਖੀਰੀ ਆ ਬਾਈ ਕਹਿੰਦਾ।
ਐ ਪਿਓਰ ਖੀਰੀ ਆ,
ਮੈਂ ਕਿਹਾ ਜੀ ਕਿਆ ਬਾਤ ਆਈਆਂ, ਅੱਜ ਦੀ ਵੀਡੀਓ ਦੇ ਵਿੱਚ ਤਾਂ ਬੋਬੀ ਨੇ ਮੈਂ ਕਿਹਾ ਨਗੀਨੇ ਹੀ ਲਿਆਂਦੇ ਆ, ਜਿਹੜੇ ਪੰਜੇ ਛੇ ਨਗ ਆ ਸਾਰੇ ਨਗੀਨੇ ਹੀ ਆ, ਟੌਪ ਕਲਾਸ ਹੀ ਆ।
ਇਹ ਚੜ੍ਹਦੇ ਨੂੰ ਚੜ੍ਹਦਾ ਪੀਸ ਹੀ ਆ ਜੀ।
ਭਾਵੇਂ ਕੱਲੀ ਕੱਲੀ ਵੱਛੀ ਤੇ 20-20 ਮਿੰਟ ਕੈਮਰਾ ਮਾਰ ਦੋ, ਉਹ ਵੀ ਥੋੜਾ।
ਦੰਦੋਂ ਖੀਰੀ ਹੈ। ਹਾਂਜੀ ਹਾਂਜੀ, ਦੰਦ ਦਿਖਾ ਦਿਓ,
ਦੰਦ ਦੇ।
ਲਓ ਜੀ, ਖੀਰੀ ਹੈ ਬਿਲਕੁਲ ਵੀਰੇ, ਲੈ ਚੱਲ।
ਪਿਓਰ ਖੀਰੀ ਹੈ।
ਕੱਦ ਕਾਠੀ ਕਰੋ ਚੈੱਕ ਜੀ, ਬਹੁਤ ਸੋਹਣੀ ਹੈ ਕੱਦ ਕਾਠੀ ਤੇ ਐਂ ਬਿਲਕੁਲ ਸੀਮਨ ਲੈਣ ਦੇ ਕਾਬਲ ਹੈ।
ਐ ਮੱਲਾ ਵਾਲਾ ਤੋਰਾ ਇਹਦਾ।
ਕੱਦ ਕਾਠ ਬਹੁਤ ਸੋਹਣਾ, ਰੰਗ ਪ੍ਰਿੰਟ ਆ, ਨਸਲ ਕੁਆਲਿਟੀ ਤਾਂ ਉਹਦੇ ਮੂੰਹੋਂ ਹੀ ਦੱਸਦੀ ਹੈ ਵੱਛੀ।
ਥਣ ਵੀ ਚਾਰ ਹੀ ਆ।
ਚਾਰ ਹੀ ਥਣ ਆ ਬਾਈ, ਕਰਾਈ ਚੈੱਕ, ਆਹ ਕਰੋ ਚੈੱਕ, ਚਾਰ ਹੀ ਥਣ ਆ, ਫੋੜ ਸ਼ੰਗ ਭੂਰਾ ਨਹੀਂ।
ਇੱਕ ਮਿੰਟ ਦਿਖਾ ਲੈ। ਜਿਹਦੇ ਉਹ ਉਹਦੇ ਆਪਾਂ ਦੱਸਾਂਗੇ।
ਸਹੀ ਗੱਲ ਆ, ਬਾਈ ਕਹਿੰਦਾ ਵੀ ਜਿਹਦੇ ਕੋਈ ਥਣ ਹੋਇਆ ਵੱਧ ਘੱਟ ਆਪਾਂ ਦੱਸਾਂਗੇ। ਚਾਰ ਹੀ ਥਣ ਆ, ਫੋੜ ਸ਼ੰਗ ਭੋਰਾ ਨਹੀਂ, ਬਹੁਤ ਸੋਹਣੇ ਕੱਦ ਕਾਠ ਦੀਆਂ ਵੱਛੀਆਂ।
4 ਨੰਬਰ ਵਾਲੀ ਥਣ।
ਤੇ ਜਿਹੜੀ ਬਾਈ 4 ਨੰਬਰ ਤੇ ਵੱਛੀ, ਇਹਦੀ ਕੀ ਡਿਟੇਲ ਆ?
ਇਹ ਵੀ ਖੀਰੀ ਆ ਜੀ।
ਇਹ ਵੀ ਖੀਰੀ ਆ।
ਹਾਂਜੀ, ਇਹ ਵੀ 10 ਕੁ ਮਹੀਨੇ ਦੀ।
ਪਹਿਲਾਂ ਥਣ ਕਰਾ ਚੈੱਕ।
ਇਹਦੇ ਭਾਜੀ ਥਣ ਇੱਕ ਨਾ ਉਹ ਬੱਚੀ ਜੀ ਆ, ਉਹਦੇ ਰਬੜ ਪਾਈ ਹੋਈ ਆਪਾਂ, ਉਹ ਝੜ ਜਾਣਾ।
ਠੀਕ ਹੈ, ਠੀਕ ਹੈ, ਥਣ ਚਾਰ ਹੀ ਆ ਵੈਸੇ ਦੁੱਧ ਵਾਲੇ, ਤੇ ਬਾਈ ਕਹਿੰਦਾ ਰਬੜ ਚੜਾਈ ਵੀ ਆ।
ਥਣ ਚਾਰ ਹੀ ਆ, ਵੱਖਰੀ ਆ ਸਾਈਡ ਤੇ, ਆਹ ਦਿਖਾ ਦਿਓ। ਹਾਂਜੀ, ਆਵੇ ਆ ਵੱਖਰੀ ਆ, ਇਹ ਚੜੀ ਹੋਈ ਆ, ਇਹ ਲੱਥ ਜਾਣੀ।
ਠੀਕ ਹੈ, ਇਹਦਾ ਝੜ ਜਾਣਾ, ਡਿੱਗ ਪੈਣਾ ਇਹਦਾ ਇੱਕ ਦੋ ਦਿਨਾਂ ਚ।
ਹਾਂਜੀ, ਥਣ ਚਾਰ ਹੀ ਆ।
ਠੀਕ ਹੈ, ਲਓ ਵੀ ਮਿੱਤਰੋ, ਇਹਦਾ ਵੀ BCS ਬਹੁਤ ਸੋਹਣਾ ਵੱਛੀ ਦਾ, ਗੋਲ ਮਟੋਲ ਪਈ ਆ, ਕਿਆ ਬਾਤਾਂ ਹੀ ਆ।
ਹਾਂਜੀ, ਦੰਦੋਂ ਖੀਰੀ ਆ, ਦੰਦੋਂ ਖੀਰੀ ਆ। ਬੱਚੀ ਦੇ ਲਾ ਭਾਜੀ ਕਿੱਦਾਂ ਦੀ ਆ।
ਹਾਂ, ਉਮਰ ਕਿੰਨੀ ਹੈ ਬੋਬੀ ਇਹਦੀ?
ਢਾਂਚਾ। ਉਮਰ 10 ਕੁ ਮਹੀਨੇ ਆ ਜੀ।
10 ਮਹੀਨੇ ਉਮਰ ਹੈ, ਬਹੁਤ ਸੋਹਣੀ ਹੈ।
ਐ ਪਲੀ ਨਿੱਗਰ ਆ ਪੂਰੀ।
ਮੈਂ ਕਿਹਾ ਫਾਰਮ ਵਾਲੀਆਂ ਵੱਛੀਆਂ ਬਾਈ ਕੋਲੇ ਨਗੀਨੇ ਹੀ ਆ। ਇਹ ਤਾਂ ਛੋਟੀ ਉਮਰ ਦੀ ਆ ਬੱਚਾ, ਹੈ ਨਾ?
ਹਾਂਜੀ ਹਾਂਜੀ ਹਾਂਜੀ।
ਤੇ ਵਜਨ ਵਜੂਦ ਤਾਂ ਇਹਦਾ ਕਿਆ ਬਾਤਾਂ ਹੀ ਆ। ਫੇਸ ਕੁਆਲਿਟੀ ਕਰੋ ਚੈੱਕ, ਰੰਗ ਪ੍ਰਿੰਟ ਬਹੁਤ ਸੋਹਣਾ ਤੇ ਦੰਦੋਂ ਖੀਰੀ ਹੈ ਬਿਲਕੁਲ, ਲੈਗ ਸਕੋਰ ਉੱਪਰੋਂ ਸਟੇਟ ਆ ਬਿਲਕੁਲ, ਕੋਈ ਢੂਈ ਨਹੀਂ ਚੱਕਦੀ।
ਦੰਦੋਂ ਖੀਰੀ ਆ। ਲੈਗ ਸਕੋਰ ਚੈੱਕ ਕਰਾ ਦੇ ਬਾਈ।
ਮੈਂ ਕਿਹਾ ਕਿਆ ਬਾਤਾਂ ਹੀ ਆ ਬਾਈ।
ਦੰਦ ਦਿਖਾ ਦੇ, ਦੰਦ ਦਿਖਾ।
ਲੈ ਚੱਲ ਦੰਦ ਦਿਖਾ ਦੇ, ਦੰਦਾਂ ਤੇ ਮਾਰ ਕੈਮਰਾ।
ਦੰਦੋਂ ਪਿਓਰ ਖੀਰੀ।
ਕੋਈ ਦੂਰੋਂ ਨੇੜੋਂ ਭਰਾ ਆਉਂਦਾ, ਅਗਲਾ ਕਹਿੰਦਾ ਠੀਕ ਆ ਬਾਈ, ਪਿਓਰ ਖੀਰੀ ਹੈ, ਕੱਚੀ ਬਿਲਕੁਲ।
ਲਓ ਜੀ, ਠੀਕ ਹੈ ਜੀ। ਕੱਚੀ ਖੀਰੀ ਆ।
ਬਹੁਤ ਸੋਹਣੇ ਨਗ ਆ ਬਾਈ ਜੀ। ਅੱਜ ਦੀ ਵੀਡੀਓ ਦੇ ਵਿੱਚ ਪੰਜ ਛੇ ਨਗ ਆ ਜਿਹੜੇ ਇੱਕ ਦੂਜੇ ਤੋਂ ਚੜ੍ਹਦੀ ਤੋਂ ਚੜ੍ਹਦੀ ਵੱਛੀ ਆ। ਕੋਈ ਐ ਨਹੀਂ ਮੰਨ ਕੇ ਚੱਲੋ ਵੀ ਇਕੱਲੀ ਇਕੱਲੀ ਵੱਛੀ ਤੇ ਭਾਵੇਂ 20-20 ਮਿੰਟ ਕੈਮਰਾ ਮਾਰ ਲਓ ਵੀ ਥੋੜਾ।
ਥਾਣਾ ਦਾ ਦੇ ਦੇ ਆਪਾਂ ਦੱਸ ਹੀ ਦਿੱਤਾ। ਪ੍ਰਿੰਟ ਬੜਾ ਆ ਜੀ ਬੱਚਿਆਂ ਦਾ।
ਰੰਗ ਪ੍ਰਿੰਟ ਆ ਜਿਹੜੇ ਵੱਛੀਆਂ ਦੇ ਇੱਕੋ ਜਿਹੇ ਆ ਤੇ ਹਾਣੋ ਹਾਣ ਜੀਆਂ ਵੱਛੀਆਂ, ਕੋਈ ਵੱਡੀ ਨਹੀਂ।
ਹਾਂਜੀ, ਉਹਦਾ ਵੀ ਪਲੀਆਂ ਨਿੱਗਰ, ਕੋਈ ਲਿੱਸੀ ਲਾਵੇਂਗੇ।
ਸਹੀ ਗੱਲ, ਹਾਂ, ਵਜਨ ਵਜੂਦ ਵਾਲੀਆਂ ਹੈ ਨਾ।
ਹਾਂਜੀ ਹਾਂਜੀ।
ਜਿਹੜੀ ਬਾਈ 5 ਨੰਬਰ ਤੇ ਬਲੈਕ ਕਲਰ ਦੇ ਵਿੱਚ ਵੀ ਦਿੰਗੀ ਵੱਛੀ, ਇਹ ਵੀ ਖੀਰੀ ਆ।
ਇਹ ਵੀ ਖੀਰੀ ਆ ਜੀ।
ਠੀਕ ਆ, ਦੰਦੋਂ ਖੀਰੀ ਆ, ਫੇਸ ਕੁਆਲਿਟੀ ਕਰੋ ਚੈੱਕ ਜੀ।
ਹਾਂਜੀ, ਦੰਦੋਂ ਖੀਰੀ ਆ ਪਿਓਰ।
ਉਮਰ ਕਿੰਨੀ ਹੈ ਬਾਈ ਇਹਦੀ?
ਉਮਰ ਇਹਦੀ 10 ਕੁ ਮਹੀਨੇ ਆ ਜੀ।
10 ਕੁ ਮਹੀਨੇ ਉਮਰ ਹੈ। ਬਾਡੀ weight ਬਹੁਤ ਸੋਹਣਾ, ਸਰੀਰ ਦਾ ਜਿਹੜਾ ਢਾਂਚਾ ਵੱਛੀ ਦਾ, ਇਹਦਾ ਵੀ ਕਿਆ ਬਾਤਾਂ ਹੀ ਹੈ।
ਫੇਸ ਕੁਆਲਿਟੀ ਦਿਖਾ।
ਖੜਨੀ ਖੁੜਨੀ ਵੱਛੀ ਦਾ, ਨਖਰਾ ਨੁਖਰਾ ਕਿਆ ਬਾਤਾਂ ਹੀ ਹੈ। ਲੈ ਚੱਲ, ਬਲੈਕ ਕਲਰ ਚ ਪੈਂਦੀ ਹੈ, ਇਹ ਵੀ ਖੀਰੀ ਹੈ ਬਾਈ, ਹੈ ਨਾ?
ਪਿਓਰ ਖੀਰੀ ਆਪਾਂ ਦੰਦ।
ਪਿਓਰ ਖੀਰੀ ਹੈ ਬਾਈ ਕਹਿੰਦਾ, ਆਪਾਂ ਦੰਦ ਪੱਟ ਕੇ ਵਿਖਾਵਾਂਗੇ। ਵਜਨ ਵਜੂਦ ਹੈ ਜਿਹੜਾ ਵੱਛੀ ਦਾ, ਕਿਆ ਬਾਤਾਂ ਹੀ ਹੈ। ਖੀਰੀ ਹੈ, ਸਹੀ ਗੱਲ ਆ ਬਾਈ।
ਠੀਕ ਹੈ ਜੀ।
ਲੈ ਚੱਲ, ਵਿਰਲ ਵੀ ਨਹੀਂ ਪਾਈ ਵੱਛੀ, ਕਿਸੇ ਵੱਛੀ ਨੇ ਇਹ ਦੰਦਾਂ 'ਚ ਵਿਰਲ ਨਹੀਂ ਪਾਈ। ਜਿਹੜੀ ਖੀਰੀ ਕਿਹਾ ਉਹ ਖੀਰ ਹੋਈ ਹੈ। ਜਿੰਨੀ ਗੱਲ ਬਾਈ ਕਰਦਾ ਕੋਈ ਝੂਠ ਪਾਉਣ ਵਾਲੀ ਗੱਲ ਨਹੀਂ ਮਿੱਤਰੋ। ਵੀਡੀਓ ਦੇ ਵਿੱਚ ਤੁਸੀਂ ਪਹਿਲਾਂ ਦੇਖ ਹੀ ਲਿਆ, ਕਿਸੇ ਵੱਛੀ ਦਾ ਕੋਈ ਸੀਮਨ ਦਾ ਨਾਂ ਨਹੀਂ ਲਿਆ। ਨਹੀਂ ਇਸ ਤਰ੍ਹਾਂ ਦੀਆਂ ਵੱਛੀਆਂ ਦਾ ਕੋਈ ਬਰੂਡ ਦੀ ਹੈ, ਕੋਈ ਕਾਸੇ ਦੀ ਹੈ।
ਆ ਦੇਖੋ ਜੀ, ਥਣ ਥਣ ਚਾਰ ਹੀ ਆ, ਐਂ ਗੁਲਾਬੀ ਥਣ।
ਥਣ ਚਾਰ ਹੀ ਹੈ ਤੇ ਚਾਰੇ ਥਣ ਗੁਲਾਬੀ ਹੈ, ਥੱਲੋਂ ਝੋਲੀ ਝਾਲੀ ਆਏ ਆ ਗੱਭਣ ਵਾਲੀ, ਹੈ ਨਾ?
ਹਾਂਜੀ,
ਤੇ ਫਿਰ ਇਦੋਂ ਅਗਲੀ ਦੀ ਗੱਲ ਕਰਕੇ ਬਾਈ ਨਗੀਨੇ ਦੀ, ਮੈਂ ਕਿਹਾ ਸਿਰਾ ਹੀ ਆ ਬਾਈ।
ਪੂਰਾ ਨਗੀਨਾ ਜੀ, ਕੱਦ ਕਾਠ ਬਹੁਤ ਆ ਜੀ।
ਕੱਦ ਕਾਠ ਪਹਿਲਾਂ ਕੱਦ ਕਾਠ ਕਰਾ ਚੈੱਕ।
ਦੇ ਲਓ।
ਦੇਖੋ ਜੀ, ਮੋਢੇ ਤੋਂ ਉੱਪਰ ਲੰਘਦੀ ਹੈ ਵੱਛੀ, ਹੈ ਨਾ?
ਹਾਂਜੀ ਹਾਂਜੀ, 5.5 6 ਫੁੱਟ ਆ ਕੱਦ ਵੱਛੀ ਦਾ।
ਸਹੀ ਗੱਲ ਆ ਬਾਈ। ਤੇਰਾ ਕੱਦ ਕਿੰਨਾ ਬਾਈ?
ਮੇਰਾ 5 ਫੁੱਟ 4 ਇੰਚ ਆ ਜੀ।
5 ਫੁੱਟ 4 ਇੰਚ ਆ ਤੇ ਬਾਈ ਮੋਢੇ ਤੇ ਹੱਥ ਐ ਤਾਂਹ ਨੂੰ ਰੱਖਦਾ, ਹੈ ਨਾ?
ਹਾਂਜੀ ਹਾਂਜੀ ਹਾਂਜੀ, ਪੂਰਾ ਕੱਦ ਕਾਠ ਆ।
ਬਹੁਤ ਵੱਡੇ ਢਾਂਚੇ ਦੀ ਵੱਛੀ ਹੈ। ਕੀ ਡਿਟੇਲ ਆ ਇਹਦੀ ਬਾਈ? ਬੋਈ ਪਿਓਰ ਦੋ ਦੰਦ, ਠੀਕ ਹੈ, ਫਾਰਮ ਵਾਲੀ ਵੱਛੀ ਆ।
ਇਹ ਪਿਓਰ ਦੋ ਦੰਦ ਆ ਜੀ ਵੱਛੀ। ਹਾਂਜੀ, ਫਾਰਮ ਵਾਲੀ ਵੱਛੀ ਆ ਜੀ। ਹਾਂਜੀ, ਤੇ ਤਾਰਾਂ ਦੇਈ ਜਾਂਦੀ ਆ ਹੀਟ ਕੋਈ ਇਹ ਨਹੀਂ ਵੀ ਅੰਦਰੋਂ
ਤਾਰਾਂ ਦੇਈ ਜਾਂਦੀ ਆ ਬਾਈ। ਕੋਈ ਆਪਦੀ ਮਰਜ਼ੀ ਦਾ ਕੋਈ ਟੀਕਾ ਭਰਾ ਲੇ ਤੇ ਕੋਈ ਡਾਕਟਰ ਲਿਆ ਕੇ ਆਪਦਾ ਚੈੱਕ ਕਰਾ ਸਕਦਾ ਬਾਈ?
ਕਰਾ ਸਕਦਾ ਜੀ, ਬਾਕੀ ਆ ਤਾਰਾਂ ਦੇਈ ਜਾਂਦੀ।
ਤਾਰਾਂ ਦੇਈ ਜਾਂਦੀ ਆ, ਬਿਲਕੁਲ ਸਾਫ਼ ਤਾਰਾਂ, ਲੰਮੀਆਂ ਪਤਲੀਆਂ ਤਾਰਾਂ ਤੇ ਨਗੀਨਾ ਹੀ ਆ ਮਿੱਤਰੋ। ਬਹੁਤ ਵੱਡੇ ਢਾਂਚੇ ਦੀ ਆ। ਜੇ ਕਿਸੇ ਭਰਾ ਨੇ ਕੋਈ ਫਾਰਮ ਦੇ ਵਿੱਚ ਕੋਈ ਨਵਾਂ ਸਟਾਰਟਿੰਗ ਕਰਨੀ ਆ ਫਾਰਮ ਦੀ, ਤਾਂ ਬਹੁਤ ਵਧੀਆ ਆਪਸ਼ਨ ਆ। ਵੱਡੇ ਕੱਦ ਕਾਠ ਵਾਲੀ ਵੱਛੀ ਆ ਬਾਈ। ਖੋਲ ਲਾ ਫਿਰ ਇਹਨੂੰ ਵੀ, ਤੋਰਾ ਕਰਾ ਦਈਏ ਚੈੱਕ ਇਹਦਾ। ਲਿਆ, ਖੋਲ ਲਿਆ।
ਹੋਏ।
ਖੁੱਲੀਆਂ ਫਿਰਦੀਆਂ ਕਰਕੇ ਕੋਈ ਨਾ ਕੋਈ, ਹਾਂ, ਆਪਦਾ ਜ਼ੋਰ ਦਿਖਾਉਂਦੀਆਂ ਹੀ ਆ ਵੱਛੀਆਂ। ਲਿਆ ਬਾਈ, ਬਹੁਤ ਵੱਡੇ ਢਾਂਚੇ ਦੀ ਆ, ਕੱਦ ਕਾਠ ਤਾਂ ਕਿਆ ਬਾਤਾਂ ਹੀ ਆ। ਆ ਪੂਰੀ ਗਾਂ ਬਣੀ ਪਈ ਆ ਤੇ ਦੋ ਦੰਦ ਆ ਬਾਈ ਕਹਿੰਦਾ। ਖੁੱਲੀ ਫਿਰਦੀ ਆਈ ਆ ਬਾਈ?
ਹਾਂਜੀ ਹਾਂਜੀ, ਖੁੱਲੀ।
ਠੀਕ ਹੈ। ਲਓ ਵੀ ਮਿੱਤਰੋ, ਪਿੱਠ ਪੁੜਿਆਂ ਦੀ ਬਣਾਵਟ ਕਰੋ ਚੈੱਕ, ਮੱਝਾਂ ਵਰਗੀ ਪਈ ਆ ਪਿੱਛੋਂ ਤਾਂ ਚੌੜੀ। ਲੈ ਚੱਲ ਇਹਨੂੰ ਖੁਰਨੀ ਤੇ ਲੈ ਚੱਲ, ਇਹ ਤਾਂ ਮਰਜ਼ੀ ਨਾਲ ਤੁਰੂ ਬਾਈ।
ਕੋਈ ਨਹੀਂ, ਕੋਈ ਬਾਕੀ ਆਪਾਂ ਦੰਦ ਚੈੱਕ ਕਰਾ ਦੇ।
ਹਾਂ। ਐਡੇ ਐਡੇ ਜਾਨਵਰ ਆ ਜਿਹੜੇ ਤਾਂ ਫਿਰ ਮਰਜ਼ੀ ਨਾਲ ਤੁਰਦੇ ਆ। ਲਓ ਵੀ ਮਿੱਤਰੋ, ਦੋ ਦੰਦ ਆ, ਬਹੁਤ ਵੱਡੇ ਕੱਦ ਕਾਠ ਦੀ ਆ, ਪਿਓਰ ਦੋ ਦੰਦ। ਸਹੀ ਗੱਲ ਆ, ਛੱਡ ਦੇ ਬਾਈ।
ਦੇਖ ਲੈ ਜੀ, ਠੀਕ ਹੈ।
ਛੱਡ ਦੇ ਵੀਰੇ, ਪਿਓਰ ਦੋ ਦੰਦ ਦੋਂਦੀ ਵੱਛੀ ਆ ਤੇ ਕੱਦ ਕਾਠ ਦੀ ਜੇ ਗੱਲ ਕਰੀਏ, ਬਹੁਤ ਵੱਡੇ ਢਾਂਚੇ ਦੀ ਆ, ਪੂਰਾ ਫੁੱਲ ਸਾਈਜ਼ ਆ, ਕੱਦ ਕਾਠ ਬਹੁਤ ਸੋਹਣਾ। ਥੱਲੋਂ ਜਿਹੜੀ ਝੋਲੀ ਆ, ਝੋਲੀ ਤਾਂ ਐ ਲਈ ਫਿਰਦੇ ਆ, ਗੱਭਣ ਹੁੰਦੀ ਆ 3-4 ਮਹੀਨੇ ਦੀ, ਹਨਾ?
ਹਾਂਜੀ।
ਬਹੁਤ ਸੋਹਣੀ ਗੱਦੀ ਥੱਲੋਂ ਝੋਲੀ ਪੱਟਦੀ ਹੁੰਦੀ ਆ ਤੇ ਢਾਂਚਾ ਬਹੁਤ ਸੋਹਣਾ ਵੱਛੀ ਦਾ, ਵੱਡੇ ਕੱਦ ਕਾਠ ਦੀ ਆ।
ਇਹ ਬਾਈ
ਕੋਈ ਵੀ ਭਰਾ ਛੋਟੀ ਸਮਝ ਕੇ ਨਾ ਆਵੇ।
ਤੇ ਵੱਛੀ ਵਿਕੂਗੀ 2 ਲੱਖ ਨੂੰ ਤਿਆਰ।
ਸਹੀ ਗੱਲ ਆ। ਮੰਨ ਕੇ ਚੱਲੋ ਵੀ ਜੇ ਕਿਸੇ ਭਰਾ ਨੇ ਕੋਈ ਪਾਲਣ ਨੂੰ ਵੱਛੀਆਂ ਲੈਣੀਆਂ ਤੇ ਬਹੁਤ ਵੱਡੇ ਢਾਂਚੇ ਦੀ ਵੱਛੀ ਆ। ਕਿੱਡੇ ਬਾਈ ਤੇਰੇ ਹਿਸਾਬ ਨਾਲ ਇਹੋ ਜਿਹੀਆਂ ਵੱਛੀਆਂ ਹੁਣ ਦੇ ਰੇਟ ਕੀ ਕੀਮਤ ਚੱਲਦੀ ਵਾ ਵਹਿੜਾਂ ਦੀ?
ਇਹੋ ਜਿਹੀ
ਪਹਿਲਾ ਦੂਜਾ ਸੂਆ ਵਹਿੜਾਂ?
ਪਹਿਲਾ ਸੂਆ, ਪਹਿਲੇ ਸੂਏ ਤਾਂ ਭਾਜੀ ਇਹੋ ਜਿਹੀ ਵੱਛੀ 2.5-2.5 ਲੱਖ ਨੂੰ ਵੇਚੀ।
ਸਹੀ ਗੱਲ ਆ ਬਾਈ, ਬਹੁਤ ਵੱਡੇ ਢਾਂਚੇ ਦੀ ਆ।
ਕਹਿੰਦੇ ਜੇ ਕੋਈ ਚੰਗੀ ਸਾਂਭ ਜਵੇ।
ਸਹੀ ਗੱਲ ਆ।
ਵੱਛੀ 2 ਲੱਖ ਨੂੰ।
ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ ਤੇ ਚੰਗੇ ਦਿਨਾਂ ਤੇ ਆ ਜੇ ਵੱਛੀ, ਹਨਾ? 1.5 ਲੱਖ ਦੀ ਕੀਮਤ ਤੇ ਭਾਅ ਦੀ ਵੱਛੀ ਆ। ਤੇ ਸਾਰੀਆਂ ਵੱਛੀਆਂ ਜਿਹੜੀਆਂ ਬਾਈ ਕੋਲੇ ਪੂਰੀਆਂ ਟੌਪ ਦੀਆਂ, ਸੋਹਣਾ ਢਾਂਚਾ ਤੇ ਜਿਹੜੇ ਕੱਦ ਕਾਠ ਦੀ ਗੱਲ ਕਰੀਏ ਤਾਂ ਇੱਕੋ ਜਿਹੇ ਕੱਦ ਕਾਠ ਆ, ਸੋਹਣੇ। ਸਹੀ ਗੱਲ ਆ। ਪਹਿਲੇ ਨੰਬਰ ਤੇ ਵੱਛੀ ਜਿਹੜੀ ਦਿਖਾਈ ਆ ਮਿੱਤਰੋ, ਕਰੋ ਚੈੱਕ ਦੁਬਾਰਾ, ਆਪਾਂ ਫੇਰ ਮਾਰ ਦਨੇ ਝਾਤੀ। ਬਹੁਤ ਸੋਹਣਾ ਕੱਦ ਕਾਠ ਹੈ, ਕਿਆ ਬਾਤਾਂ ਹੀ ਹੈ, ਕੁਆਲਿਟੀ ਪੂਰੀ ਚੰਗੀ ਆ ਬਾਈ, ਹਨਾ ਬੋਬੀ?
ਹਾਂਜੀ ਹਾਂਜੀ।
ਕਿੱਥੋਂ ਭਾਲ ਭਾਲ ਲਿਆਉਣਾ ਬੋਬੀ?
ਵਾਲਾ ਲੈਣੇ ਆ।
ਕਿੱਥੋਂ ਭਾਲ ਭਾਲ ਲਿਆਉਣਾ ਮਿੱਤਰਾ ਇਹ?
ਬਾ ਏਦਾਂ ਹੀ ਵੀਰੇ।
ਬਹੁਤ ਸੋਹਣੇ ਨਗੀਨੇ ਹੀ ਆ ਤੇ ਹੁਣ
ਇਹਨੂੰ ਆਪਾਂ ਵੀਰੇ ਇਹਨਾਂ ਫਾਰਮ ਵਾਲੀਆਂ ਕਹਿ ਸਕਦੇ ਹੁਣ ਆਹ ਵੱਛੀ ਕਿਸੇ ਗੱਲੋਂ।
ਸਹੀ ਗੱਲ ਆ, ਜੇ ਆਪਾਂ ਨਾ ਵੇਚਣਾ ਹੋਵੇ ਤਾਂ ਬਾਈ ਕਹਿੰਦਾ ਵੀ ਕਿਵੇਂ ਮਰਜ਼ੀ ਕਿਸੇ ਮਰਜ਼ੀ ਸੀਮਨ ਦੀ ਕਹਿ ਦੇ।
ਲਓ ਵੱਛੀ।
ਵੱਛੀ ਦਾ ਬਹੁਤ ਸੋਹਣਾ ਢਾਂਚਾ, ਬਹੁਤ ਸੋਹਣਾ, ਸਹੀ ਗੱਲ ਆ। ਚਾਰ ਹੀ ਥਣ ਆ, ਫੋੜ ਛਾਂਗ ਭੋਰਾ ਨਹੀਂ। ਤੇ ਮਿੱਤਰਾ ਫਿਰ ਹੁਣ ਇਹਨਾਂ ਦਾ ਰੇਟ ਦੱਸ ਕੋਈ ਜਾਇਜ਼ ਆ।
ਰੇਟ ਭਾਜੀ
ਇਧਰਲੇ ਪਾਸੇ ਆ ਜਾ ਬੋਬੀ।
ਰੇਟ ਭਾਜੀ ਉਹੋ ਜੀ ਵੱਛੀ ਦਾ ਕਲੀ ਦਾ 35 40 40 ਹਜ਼ਾਰ ਰੁਪਈਆ।
ਸਹੀ ਗੱਲ ਹੈ। ਆਪਾਂ ਅੱਜ ਕੀ ਕੀ ਹਿਸਾਬ ਨਾਲ ਦੇਣੀ?
30 ਹਜ਼ਾਰ ਰੁਪਈਆ ਮੰਗੀ ਜਾਂਦੇ। ਜੇ ਕੋਈ ਦੜਾ ਇਕੱਠਾ ਲਊ, 1,20,000 ਦਾ ਦੇ ਦਾਂਗੇ।
ਸਣੇ ਵੱਡੀ ਵੱਛੀ?
ਸਣੇ ਵੱਡੀ।
ਲਓ ਵੀ ਮਿੱਤਰੋ, ਬਾਈ ਕਹਿੰਦਾ ਜੇ ਕੋਈ ਸਣੇ ਸਾਹ ਵੀ ਜਾਣੀ ਕਿ ਇਕੱਠੀਆਂ ਵੱਛੀਆਂ ਕੋਈ ਲੈਂਦਾ, ਛੀਏ ਦੇ ਛੀਏ ਨਗ, ਸਣੇ ਵੱਡੀ ਵੱਛੀ ਤੇ 1 ਲੱਖ ਤੇ 1,20,000 ਦੀਆਂ ਦੇ ਦਾਂਗੇ, ਵਿੱਚੋਂ ਮਾਣ ਤਾਣ ਹੋ ਜੂ ਬੋਬੀ?
1,20,000। ਕਰ ਦਾਂਗੇ ਜੀ।
ਤੇ ਜੇ ਮੰਨ ਕੇ ਚੱਲੋ ਕੋਈ ਛੋਟੀਆਂ ਵੱਛੀਆਂ ਇਕੱਠੀਆਂ ਲੈਂਦਾ, ਕੱਲੀ ਵੱਛੀ ਵੱਡੀ ਕਿੰਨੇ ਦੀ ਆ?
ਕੱਲੀ ਵੱਡੀ ਵੱਛੀ ਦੇ ਦਾਂਗੇ ਆਪਾਂ 25,000 ਦੀ, ਹਾਂ ਨਾ।
25,000 ਦੀ?
ਹਾਂਜੀ।
ਲਓ ਵੀ ਮਿੱਤਰੋ, ਬਾਈ ਰੇਟ ਉਹਦਾ ਛੋਟੀਆਂ ਵਾਲੇ ਮੰਗਿਆ ਤੂੰ।
ਰੁਪਈਆ ਮੰਗਦੇ। ਰੇਟ ਆਪਾਂ ਬਈ, ਆਪਾਂ ਵੀ
ਸਹੀ ਗੱਲ ਆ। ਰੇਟ ਜਿਹੜੇ ਮੁੱਲ ਹੁੰਦੇ ਆ ਬਾਈ ਦੇ ਬਿਲਕੁਲ ਜੈਨੂਅਨ ਹੁੰਦੇ ਆ।
ਭਾਅ ਨਹੀਂ ਕਿਤੇ ਮਿਲਣੇ, ਜਿੱਥੋਂ ਮਰਜ਼ੀ ਕੋਈ ਪਤਾ ਕਰਕੇ ਆ।
ਸਹੀ ਗੱਲ ਆ। ਬਾਈ ਕਹਿੰਦਾ ਵੀ ਕਿਤੋਂ ਮਰਜ਼ੀ ਪਤਾ ਕਰਕੇ, ਪਹਿਲਾਂ ਪਤਾ ਕਰਕੇ ਆਓ, ਹੈਨਾ?
ਹਾਂਜੀ, ਹਾਂਜੀ।
ਬਾਊ ਵੀ ਕਹਿੰਦਾ, ਬਾਊ ਵੀ ਕਹਿੰਦਾ ਪਹਿਲਾਂ ਪਤਾ ਕਰਕੇ ਆਓ ਤੇ ਫਿਰ ਬੌਬੀ ਡੇਅਰੀ ਫਾਰਮ ਤੇ ਆਓ। ਬਾਈ ਦੇ ਰੇਟ ਆ ਜਿਹੜੇ ਮੁੱਲ ਆ ਭਰਾ ਬਿਲਕੁਲ ਜੈਨੂਅਨ ਆ ਤੇ ਜਿਹੜੀ ਵੱਛੀਆਂ ਦੀ ਕੁਆਲਿਟੀ ਹੈ ਮਿੱਤਰੋ ਬਹੁਤ ਚੰਗੀ ਆ। ਜੇ ਕਿਸੇ ਭਰਾ ਨੇ ਕੋਈ ਨਵਾਂ ਫਾਰਮ ਦੀ ਸਟਾਰਟਿੰਗ ਕਰਨੀ ਹੈ, ਘਰੇ ਪਾਲਣ ਨੂੰ ਵੱਛੀਆਂ ਲੈਣੀਆਂ, ਤਾਂ ਇਹੋ ਜਿਹੇ ਨਗੀਨੇ ਮਿੱਤਰੋ ਬੌਬੀ ਨੂੰ ਲਾ ਲਓ ਫੋਨ। ਬੌਬੀ ਦਾ ਜਿਹੜਾ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ। ਤੇ ਜੇ ਬੌਬੀ ਛੋਟੀਆਂ ਵੱਛੀਆਂ ਕੱਲੀਆਂ ਕਿੰਨੇ ਦੀਆਂ ਦੇਣੀਆਂ?
ਇਹ ਆਪਾਂ ਦੇ ਦਿਆਂਗੇ।
ਜੇ ਕੋਈ ਛੇ ਪੰਜੇ ਨਗ ਛੋਟੀਆਂ ਵੱਛੀਆਂ ਦੇ ਖਰੀਦੇ, ਇਕੱਠੀਆਂ ਦੇ ਕਿੰਨੇ ਨੂੰ ਦੇਣੀਆਂ?
ਇਹ 20 ਦੇ ਦੜੇ ਨਾਲ ਦੇ ਦਾਂਗੇ ਇਕੱਠੀਆਂ ਹੀ।
20,000 ਦੀ ਵੱਛੀ ਜੇ ਕੋਈ ਇਕੱਠੀਆਂ ਲਊਗਾ?
ਹਾਂਜੀ।
ਜੇ ਕੋਈ ਹੁਣ ਉਹ ਕੱਲੀ ਭਾਲੇ ਕੋਈ?
ਕੱਲੀ ਤਾਂ ਆਪਾਂ ਬਈ ਉਹੋ ਜੀ 35,000 ਦੀ ਦੇ ਸਕਦੇ ਆ, ਪਰ ਉਹ ਆਪਾਂ ਕੱਲੀ ਜੇ ਕੋਈ ਲਊਗਾ ਤਾਂ 30,000 ਦਾ ਪੀਸ ਲਵਾਂਗੇ।
ਲਓ ਵੀ ਮਿੱਤਰੋ, ਬਾਈ ਦੇ ਰੇਟ ਆ ਜਿਹੜੇ ਬਿਲਕੁਲ ਜੈਨੂਅਨ ਆ। ਤੇ ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲੀ ਜਾਂਦਾ। ਬਾਈ ਕਹਿੰਦਾ ਵੀ ਆਪਾਂ ਤਾਂ
ਦੜੇ ਦਾ ਭਾਅ 20-20 ਹਜ਼ਾਰ, ਵੱਡੀ ਵੱਛੀ ਦਾ ਵੀ ਸਾਰੀਆਂ ਦਾ।
ਠੀਕ ਹੈ, ਦੜੇ ਦਾ ਭਾਅ ਸਾਰੀਆਂ ਦਾ 20-20 ਹਜ਼ਾਰ ਦੇ ਭਾਅ ਨਾਲ ਹੀ ਆ ਗਈਆਂ, 1 ਲੱਖ ਤੇ 20,000 ਰੁਪਈਆ।
ਹਾਂਜੀ।
ਤੇ ਕੱਲੀ ਕੱਲੀ ਵੱਛੀ ਜੇ ਲਵਾਂਗੇ ਤਾਂ ਬਾਈ ਕਹਿੰਦਾ ਵੀ 25-25 ਨੂੰ ਵੱਡੀ ਵੱਛੀ ਤੇ ਛੋਟੀ ਵੀ 25 ਨੂੰ ਬਾਈ।
ਉਹ 30,000।
ਉਹ 30,000 ਦੀ ਜਿਹੜੀ ਪਹਿਲੇ ਨੰਬਰ ਤੇ ਨਗੀਨਾ ਵਿਖਾਇਆ, ਕੁਆਲਿਟੀ ਬਹੁਤ ਸੋਹਣੀ ਹੈ, ਪਿੰਕ ਨੋਜ਼ ਵਾਲੀ ਆ। ਵੱਛੀ ਦਾ ਨਖਰਾ ਨੁਖਰਾ, ਵੱਛੀ ਦਾ ਵਜਨ ਵਜੂਦ ਤੁਹਾਡੇ ਸਾਹਮਣੇ ਹੀ ਹੈ ਮਿੱਤਰੋ, ਬਹੁਤ ਸੋਹਣੇ। ਬਾਕੀ ਸਾਰੇ ਭਰਾ ਅੱਜ ਕੱਲ੍ਹ ਜਾਣਕਾਰ ਆ, ਹਰੇਕ ਵੀਰ ਮੰਨ ਕੇ ਚੱਲੋ ਜਾਣਕਾਰੀ ਰੱਖਦਾ ਪਸ਼ੂਆਂ ਪ੍ਰਤੀ, ਹਰੇਕ ਚੀਜ਼ ਨੂੰ ਪਤਾ ਵੀ ਇਹ ਨਗੀਨੇ ਕੀ ਭਾਅ ਤੇ ਮਿਲਦੇ ਆ, ਹਨਾ? ਪਰ ਜਿਹੜਾ ਬੌਬੀ ਦਾ ਭਾਅ ਬਹੁਤ ਜਾਣੀ ਕਿ ਜੈਨੂਅਨ ਆ, ਹਰੇਕ ਭਰਾ ਦੇ ਬਜਟ ਤੇ ਆਉਣ ਵਾਲਾ ਭਾਅ ਬਾਈ ਨੇ ਮੰਗਿਆ। ਤੇ ਨੰਬਰ ਆ ਉਹਦਾ ਫੇਰ ਬੋਲ ਦੇ ਬੌਬੀ।
97790 28671।
ਲਓ ਵੀ ਮਿੱਤਰੋ, ਜਿਹੜਾ ਬੌਬੀ ਦਾ ਨੰਬਰ ਆ ਸਕਰੀਨ ਤੇ ਚੱਲੀ ਜਾਂਦਾ।
ਬਾਕੀ ਉਹ ਬੋਰਡ ਤੇ।
ਹਾਂ, ਬਾਕੀ ਆਪਣੀ ਜੇ ਵੀਡੀਓ ਚੰਗੀ ਲੱਗੀ ਤਾਂ ਆਪਣਾ ਚੈਨਲ ਜਰੂਰ ਸਬਸਕ੍ਰਾਈਬ ਕਰ ਲਓ। ਬਾਕੀ ਬੌਬੀ ਡੇਅਰੀ ਫਾਰਮ ਤਾਂ ਨੰਬਰ ਉੱਤੇ ਚੱਲੀ ਜਾਂਦਾ ਤੇ ਬਾਈ ਦੇ ਨਾਲ ਤੁਸੀਂ ਗੱਲਬਾਤ ਕਰ ਸਕਦੇ ਆ। ਬਾਕੀ ਮਿਲਦੇ ਆ ਅੱਗੇ ਨਵੀਂ ਵੀਡੀਓ 'ਚ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।